ਗੁਰੂ ਜੀ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ ਨੇ ਬਹੁਤ ਹੀ ਅਪਾਰ ਕਿਰਪਾ ਕੀਤੀ ਹੈ, ਜੋ ਆਪਾਂ ਸਾਰਾ ਪਰਿਵਾਰ ਸਤ ਸੰਗਤ ਦੇ ਰੂਪ ਵਿੱਚ ਇਕੱਤਰ ਹੋਏ ਹਾਂ। ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਸਮਝਾਉਂਦੇ ਹਨ, ਆਪੇ ਸੰਗਤ ਸੱਦ ਬਹਾਲੀ, ਆਪੇ ਵਿਦਾ ਕਰੇ। ਕਿ ਉਹ ਪਰਮਾਤਮਾ ਸਾਨੂੰ ਆਪ ਹੀ ਸੰਗਤ ਦੇ ਵਿੱਚ ਲੈ ਕੇ ਆਉਂਦਾ ਹੈ ਤੇ ਆਪ ਹੀ ਵਿਦਾ ਕਰਦਾ ਹੈ। ਸੰਗਤ ਆਪਾਂ ਸੰਸਾਰ ਦੀ ਵੀ ਕਰਦੇ ਹਾਂ, ਉਸ ਨੂੰ ਕੁਸੰਗਤ ਕਿਹਾ ਗਿਆ ਹੈ, ਕਿਉਂਕਿ ਜਿਹੜੀ ਸੰਸਾਰ ਦੀ ਅਸੀਂ ਸੰਗਤ ਕਰਦੇ ਹਾਂ ਉਸ ਦੇ ਵਿੱਚ ਅਸੀਂ ਜ਼ਿਆਦਾਤਰ ਜਿੱਥੇ ਵੀ ਬੈਠਦੇ ਹਾਂ ਸੰਸਾਰ ਨੂੰ ਦ੍ਰਿੜ ਕਰਦੇ ਹਾਂ। ਸਾਨੂੰ ਜਿੰਨੇ ਵੀ ਜੀਵ ਮਿਲਦੇ ਹਨ ਉਹ ਸਾਨੂੰ ਸੰਸਾਰ ਦੇ ਕਰਮਾਂ ਲਈ ਪ੍ਰੇਰਿਤ ਕਰਦੇ ਹਨ, ਸੰਸਾਰ ਲਈ ਪ੍ਰੇਰਿਤ ਕਰਦੇ ਹਨ, ਸੰਸਾਰ ਦੇ ਵਿੱਚ ਕਿਸ ਤਰ੍ਹਾਂ ਤਰੱਕੀ ਕਰਨੀ ਹੈ, ਕਿਸ ਤਰ੍ਹਾਂ ਆਪਦਾ ਨਾਮ ਬਣਾਉਣਾ ਹੈ, ਕਿਸ ਤਰ੍ਹਾਂ ਆਪਦੇ ਆਪ ਨੂੰ ਵੱਡਾ ਕਰਨਾ ਹੈ, ਉਹ ਪ੍ਰੇਰਨਾ ਸਾਨੂੰ ਸੰਸਾਰ ਦੇ ਵਿੱਚ ਮਿਲਦੀ ਹੈ। ਦੇਖੋ, ਜਦੋਂ ਅਸੀਂ ਸੰਸਾਰ ਦੇ ਵਿੱਚ ਆਏ ਸੀ ਸਾਡਾ ਕੋਈ ਨਾਮ ਨਹੀਂ ਸੀ। ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਜਾਪ ਸਾਹਿਬ ਵਿੱਚ ਸਮਝਾਉਂਦੇ ਹਨ, ਅਨਾਮ ਹੈ ਕਿ ਪਰਮਾਤਮਾ ਦਾ ਕੋਈ ਨਾਮ ਨਹੀਂ। ਤੇ ਜਦੋਂ ਤੱਕ ਅਸੀਂ ਪਰਮਾਤਮਾ ਦੇ ਨਾਲ ਸਮਾਏ ਹੋਏ ਸੀ ਸਾਡਾ ਵੀ ਕੋਈ ਅਨਾਮ ਨਹੀਂ ਸੀ, ਕੋਈ ਨਾਮ ਨਹੀਂ ਸੀ, ਅਸੀਂ ਵੀ ਅਨਾਮ ਸੀਗੇ। ਪਰ ਜਿਉਂ ਹੀ ਸੰਸਾਰ ਦੇ ਵਿੱਚ ਪ੍ਰਵੇਸ਼ ਕੀਤਾ, ਕਿਤੇ ਸਾਡੇ ਚਾਚੇ ਤਾਏ, ਮੰਮੀ ਡੈਡੀ ਜਾਂ ਕਿਸੇ ਵੀ ਪਰਿਵਾਰ ਦੇ ਮੈਂਬਰ ਨੇ ਸਾਡਾ ਇੱਕ ਨਾਮ ਰੱਖ ਦਿੱਤਾ, ਫਿਰ ਸਾਨੂੰ ਉਸ ਨਾਮ ਦੇ ਨਾਲ ਪੁਕਾਰਿਆ ਗਿਆ ਵੀ ਆਹ ਤੇਰਾ ਨਾਮ ਹੈ, ਤੇਰਾ ਨਾਮ ਸੰਦੀਪ ਹੈ, ਤੇਰਾ ਨਾਮ ਗੁਰਮੁਖ ਹੈ। ਫਿਰ ਜਿਵੇਂ ਜਿਵੇਂ ਪੁਕਾਰਨ ਲੱਗੇ ਉਹ ਨਾਮ ਸਾਨੂੰ ਦ੍ਰਿੜ ਹੋਣ ਲੱਗਾ, ਆਪਦੇ ਨਾਮ ਨੂੰ ਅਸੀਂ ਦ੍ਰਿੜ ਕਰ ਲਿਆ। ਫਿਰ ਸਾਡੇ 'ਤੇ ਇੱਕ ਲੋਗੋ ਲੱਗ ਗਿਆ, ਫਿਰ ਸਾਰੀ ਮੁਸ਼ੱਕਤ ਸ਼ੁਰੂ ਹੋ ਗਈ ਉਸ ਨਾਮ ਨੂੰ ਵੱਡਾ ਕਰਨ 'ਤੇ। ਪਰ ਜਦੋਂ ਅੰਤ ਸਮਾਂ ਆਉਂਦਾ ਹੈ ਤੇ ਜੀਵ ਕੀ ਬੋਲਦੇ, ਹਿੰਦੂ ਵੀਰ ਕੀ ਬੋਲਦੇ ਆ, ਰਾਮ ਨਾਮ ਸੱਤ ਹੈ। ਆਪਣੇ ਬੋਲਦੇ ਆ ਸਤਿਨਾਮ ਵਾਹਿਗੁਰੂ। ਅਸੀਂ ਜਿਹੜੇ ਨਾਮ ਨੂੰ ਵੱਡਾ ਕਰਨ ਦੇ ਲਈ ਪੂਰਾ ਸੰਸਾਰ ਦੇ ਵਿੱਚ ਭੱਜੇ ਫਿਰਦੇ ਹਾਂ ਦਿਨ ਰਾਤ, ਅਸੀਂ ਭੁੱਲ ਜਾਂਦੇ ਹਾਂ ਕਿ ਇਸ ਨਾਮ ਨੇ ਵੀ ਮਿਟ ਜਾਣਾ ਹੈ ਤੇ ਅਸੀਂ ਵੀ ਮਿਟ ਜਾਣਾ ਹੈ।
ਦੇਖੋ, ਜਦੋਂ ਵੀ ਤੁਹਾਡੇ ਵਿਚਾਰ ਚੱਲਦੇ ਹੋਣਗੇ, ਉਹਦੇ ਪਿੱਛੇ ਤੁਹਾਡੀ ਮੈਂ ਜ਼ਰੂਰ ਮੌਜੂਦ ਹੁੰਦੀ ਹੈ ਕਿ ਮੈਨੂੰ ਕੋਈ ਇੱਦਾਂ ਨਾ ਕਹਿ ਦੇਵੇ, ਮੈਨੂੰ ਕੋਈ ਮਾੜਾ ਨਾ ਕਹਿ ਦੇਵੇ, ਮੇਰੀ ਕੋਈ ਬੇਇੱਜ਼ਤੀ ਨਾ ਕਰ ਦੇਵੇ। ਇਸ ਦੁਵਿਧਾ ਦੇ ਵਿੱਚ ਸਾਡਾ ਮਨ ਰਹਿੰਦਾ ਹੈ ਹਰ ਵੇਲੇ, ਇਸ ਨਾਮ ਨੂੰ ਬਚਾਉਣ ਦੇ ਵਿੱਚ ਰਹਿੰਦਾ ਹੈ। ਤੇ ਸੰਸਾਰ ਦੀ ਅਸੀਂ ਜਿੰਨੀ ਵੀ ਸੰਗਤ ਕਰਦੇ ਹਾਂ, ਸੰਸਾਰ ਦੇ ਵਿੱਚ ਜਿੰਨਾ ਵੀ ਅਸੀਂ ਵਿਚਰਦੇ ਹਾਂ, ਉੱਥੇ ਸਾਡੇ ਨਾਮ ਨੂੰ ਹੀ ਵੱਡਾ ਕਰਨ ਦੇ ਬਾਰੇ ਦੱਸਿਆ ਜਾਂਦਾ ਹੈ ਕਿ ਕਿਵੇਂ ਆਪਦੇ ਆਪ ਨੂੰ ਵੱਡਾ ਕਰਨਾ ਹੈ। ਪਰ ਜਦੋਂ ਸਾਨ ਅਸੀਂ ਸਤ ਸੰਗਤ ਦੇ ਵਿੱਚ ਆਉਂਦੇ ਹਾਂ ਤਾਂ ਸਾਨੂੰ ਭੇਦ ਲੱਗਦਾ ਹੈ ਕਿ ਜਿਹੜਾ ਇਹ ਸੰਸਾਰ ਹੈ ਜੋ ਅਸੀਂ ਰਚੀ ਬੈਠੇ ਹਾਂ, ਜੋ ਅਸੀਂ ਆਪਦੇ ਪਰਿਵਾਰ ਨੂੰ ਰਚੀ ਬੈਠੇ ਹਾਂ, ਆਪਦੇ ਆਪ ਨੂੰ ਰਚੀ ਬੈਠੇ ਹਾਂ, ਆਪਦੇ ਰਿਸ਼ਤੇਦਾਰ ਨੂੰ ਰਚੀ ਬੈਠੇ ਹਾਂ, ਇਹ ਝੂਠ ਹੈ। ਇਹ ਜਿਹੜਾ ਸਾਡਾ ਨਾਮ ਹੈ ਇਹ ਵੀ ਝੂਠ ਹੈ। ਝੂਠ ਉਸ ਵਸਤੂ ਨੂੰ ਕਿਹਾ ਜਾਂਦਾ ਹੈ ਜਿਹੜੀ ਸਦਾ ਥਿਰ ਨਾ ਰਵੇ। ਨਾ ਤਾਂ ਇਸ ਪਰਿਵਾਰ ਨੇ ਸਦਾ ਥਿਰ ਰਹਿਣਾ ਹੈ ਸਾਡੇ ਨਾਲ, ਨਾ ਅਸੀਂ ਥਿਰ ਰਹਿਣਾ ਹੈ ਤੇ ਨਾ ਸਾਡੇ ਨਾਮ ਨੇ। ਪਰ ਅਸੀਂ ਇਸ ਨੂੰ ਵੱਡਾ ਕਰਨ 'ਤੇ ਲੱਗੇ ਹੋਏ ਹਾਂ। ਕੋਈ ਕਹਿੰਦਾ ਮੈਂ ਐਮ ਐਲ ਏ ਬਣ ਜਾ, ਮੰਤਰੀ ਬਣ ਜਾ। ਕਿਉਂ ਬਣ ਜਾ? ਮੇਰਾ ਨਾਮ ਵੱਡਾ ਹੋ ਜਾਵੇ। ਕੋਈ ਕਰੋੜਾਂ 'ਚੋਂ ਇੱਕ ਆਧ ਹੁੰਦਾ ਹੈ, ਉਹਦੀ ਇਹ ਸੋਚ ਹੋਊਗੀ ਕਿ ਮੈਂ ਐਮ ਐਲ ਏ ਜਾਂ ਮੰਤਰੀ ਬਣਾ ਸੰਸਾਰ ਦੀ ਸੇਵਾ ਕਰਨ ਦੇ ਲਈ। ਜ਼ਿਆਦਾਤਰ ਨੜਿਨਵੇਂ ਪਰਸੈਂਟ ਲੋਕਾਂ ਦੀ ਇਹੀ ਸੋਚ ਹੁੰਦੀ ਹੈ ਕਿ ਮੇਰਾ ਨਾਮ ਵੱਡਾ ਹੋ ਜਾਵੇਗਾ, ਲੋਕ ਮੈਨੂੰ ਨੀਵਾਂ ਹੋ ਕੇ ਬੁਲਾਉਣਗੇ, ਮੇਰੇ ਅੱਗੇ ਲੋਕ ਝੁਕਣਗੇ, ਸੰਸਾਰ ਝੁਕੂਗਾ। ਅਸੀਂ ਜਿੰਨੇ ਵੀ ਕਰਮ ਕਰਦੇ ਹਾਂ ਆਪਦੇ ਆਪ ਨੂੰ ਵੱਡਾ ਕਰਨ ਦੇ ਲਈ ਕਰਦੇ ਹਾਂ ਤੇ ਸੰਸਾਰ ਨੂੰ ਝੁਕਾਉਣ ਦੇ ਲਈ ਕਰਦੇ ਹਾਂ, ਕਿਉਂਕਿ ਸਾਨੂੰ ਸੰਸਾਰ ਨੇ ਦ੍ਰਿੜ ਹੀ ਇੰਨਾ ਕਰਾ ਦਿੱਤਾ ਕਿ ਸੰਸਾਰ ਦੇ ਵਿੱਚ ਤੁਸੀਂ ਉੱਚੇ ਹੋਵੋ, ਤੁਹਾਡਾ ਨਾਮ ਹੋਣਾ ਚਾਹੀਦਾ। ਪਰ ਸਾਨੂੰ ਇਹ ਭੇਦ ਹੀ ਨਹੀਂ ਲੱਗਦਾ ਕਿ ਇਹ ਜਿਹੜਾ ਸਾਡਾ ਵਿਚਾਰ ਹੈ, ਇਹ ਜਿਹੜੀ ਸਾਡੀ ਸੋਚ ਹੈ ਫੁਰਨਾ, ਇਹ ਸਾਨੂੰ ਕਿੰਨੇ ਦੁੱਖ ਦਿੰਦਾ ਹੈ, ਕਿਵੇਂ ਸਾਨੂੰ ਇਹ ਸੋਚ ਸਾਡੀ ਸਾਨੂੰ ਕਿਵੇਂ ਠੱਗ ਰਹੀ ਹੈ। ਜੋ ਗੁਰਬਾਣੀ ਗੁਰੂ ਸਮਝਾਉਣਾ ਕਰ ਰਹੇ ਹਨ, ਰਾਜ, ਮਾਲ, ਰੂਪ, ਜਾਤ, ਜੋਬਨ, ਇਹ ਪੰਜੇ ਠੱਗ, ਇੰਨੀ ਠੱਗੀ ਜਗ ਠੱਗਿਆ, ਕਿਸੇ ਨਾ ਰੱਖੀ ਲਾਜ। ਦੇਖੋ, ਰਾਜ ਦੀ ਤ੍ਰਿਸ਼ਨਾ ਜੇ ਸੇਵਾ ਦੀ ਭਾਵਨਾ ਅੰਦਰ ਨਹੀਂ, ਜੇ ਤਾਂ ਸੇਵਾ ਦੀ ਪੂਰਨ ਭਾਵਨਾ ਹੈ ਉਹ ਤਾਂ ਵੱਖਰੀ ਗੱਲ ਹੈ, ਪਰ ਉਹ ਤਾਂ ਵਿਰਲਾ ਹੀ ਜੀਵ ਹੁੰਦਾ ਇੱਕ ਆਧ। ਪਰ ਜੇ ਰਾਜ ਦੀ ਅੰਦਰ ਤ੍ਰਿਸ਼ਨਾ ਹੈ ਕਿ ਮੇਰਾ ਨਾਮ ਵੱਡਾ ਹੋਵੇ, ਲੋਕ ਮੈਨੂੰ ਨੀਵਾਂ ਹੋ ਕੇ ਬੁਲਾਉਣ, ਫਿਰ ਤੁਸੀਂ ਠੱਗੇ ਜਾ ਰਹੇ ਹੋ।
ਮਾਲ, ਰੂਪ, ਕਿ ਮੈਂ ਬਹੁਤ ਸੁੰਦਰ ਹਾਂ, ਇਸ ਸੁੰਦਰਤਾ ਨੂੰ ਵਧਾਇਆ ਜਾਵੇ। ਵੱਖੋ ਵੱਖਰੀਆਂ ਕਰੀਮਾਂ ਲਾਉਂਦੇ ਆ ਜੀਵ, ਵੱਖਰੋ ਵੱਖਰੇ ਰੂਪ ਤੇ ਪੈਸੇ ਖਰਚਦੇ ਆ। ਕੀ ਕਿਉਂ? ਕਿਉਂਕਿ ਲੋਕ ਮੈਨੂੰ ਸੋਹਣਾ ਕਹਿਣ। ਪਰ ਇਹ ਭੁੱਲ ਜਾਂਦੇ ਆ ਕਿ ਇਸ ਰੂਪ ਨੇ ਵੀ ਬਿਨਸ ਜਾਣਾ ਇੱਕ ਦਿਨ, ਇਸ ਰੂਪ ਨੇ ਵੀ ਖਤਮ ਹੋ ਜਾਣਾ ਹੈ। ਰਾਜ, ਮਾਲ, ਰੂਪ, ਜਾਤ। ਜੀਵ ਕਹਿੰਦਾ ਕਿ ਮੇਰੀ ਜਾਤ ਬਹੁਤ ਵੱਡੀ ਹੈ, ਮੈਂ ਵੱਡੀ ਜਾਤ ਦੇ ਵਿੱਚ ਪੈਦਾ ਹੋਇਆ ਹਾਂ, ਤੁਹਾਡੀ ਕੀ ਸੱਤਿਆ ਮੈਨੂੰ ਬੋਲ ਸਕੋ। ਉਹ ਜਾਤ ਦਾ ਹੀ ਗਰਬ ਕਰਦਾ ਰਹਿੰਦਾ ਹੈ। ਉਹ ਛੋਟੀ ਜਾਤ ਵਾਲਿਆਂ ਦੇ ਨਾਲ ਮਾੜਾ ਵਿਵਹਾਰ ਕਰਦਾ ਹੈ, ਉਹਨਾਂ ਨੂੰ ਕਹਿੰਦਾ ਮੇਰੇ ਤੋਂ ਨੀਵੇਂ ਬੈਠੋ। ਉਹਨੂੰ ਇਹ ਭੇਦ ਹੀ ਨਹੀਂ ਲੱਗ ਰਿਹਾ ਕਿ ਉਹ ਠੱਗਿਆ ਜਾ ਰਿਹਾ ਹੈ, ਇਹ ਪੰਜੇ ਜਾਣੇ ਉਹਨੂੰ ਠੱਗ ਰਹੇ ਹਨ, ਕਿਉਂਕਿ ਇਹਨਾਂ ਪੰਜਾਂ ਨੇ ਉਹਨੂੰ ਭੁਲਾ ਦਿੱਤਾ, ਏਕ ਪਿਤਾ ਏਕਸ ਕੇ ਹਮ ਬਾਰਕ, ਕਿ ਅਸੀਂ ਸਾਰੇ ਇੱਕੋ ਪਿਓ ਦੇ ਬੱਚੇ ਹਾਂ ਤੇ ਸਾਡਾ ਸਾਰਿਆਂ ਦਾ ਪਿਤਾ ਹੈ ਪਰਮਾਤਮਾ। ਉਹ ਜੀਵ ਨੂੰ ਭੁਲਾ ਦਿੰਦੇ ਆ ਪੰਜੇ ਜਾਣੇ। ਸੋ ਜੋਬਨ, ਇਹ ਪੰਜੇ ਠੱਗ। ਜੋਬਨ ਹੁੰਦਾ ਹੈ ਸੋਹਣਾ ਸਰੀਰ। ਕਈ ਜੀਵ ਪੂਰਾ ਸਰੀਰ ਦੇ ਮਗਰ ਹੀ ਲੱਗੇ ਰਹਿੰਦੇ ਆ ਕਿ ਲੋਕ ਕਹਿਣ ਵੀ ਤੇਰੇ ਵਰਗਾ ਤਕੜਾ ਕਿਸੇ ਦਾ ਸਰੀਰ ਨਹੀਂ। ਸੋ ਇਸ ਤਰ੍ਹਾਂ ਇਹ ਜਿਹੜੀ ਸੰਸਾਰ ਦੀ ਸੰਗਤ ਹੈ ਸਾਨੂੰ ਇਸ ਚੰਮ ਦੇ ਨਾਲ ਜੋੜਦੀ ਹੈ, ਸਰੀਰ ਦੇ ਨਾਲ ਜੋੜਦੀ ਹੈ। ਤੇ ਗੁਰਬਾਣੀ ਗੁਰੂ ਸਮਝਾਉਣਾ ਕਰ ਰਹੇ ਹਨ, ਇਹ ਸਰੀਰ ਸਭ ਮੂਲ ਹੈ ਮਾਇਆ। ਇਹ ਜਿਹੜਾ ਸਰੀਰ ਹੈ ਮਾਇਆ ਦਾ ਮੁੱਢ ਹੈ। ਇਹ ਸਰੀਰ ਦੇ ਨਾਲ ਜੁੜਨਾ ਹੀ, ਜੁੜਨ ਜਿਉਂ ਹੀ ਅਸੀਂ ਇਸ ਸਰੀਰ ਦੇ ਨਾਲ ਜੁੜਦੇ ਹਾਂ, ਨਾਲ ਦੀ ਨਾਲ ਹੀ ਅਸੀਂ ਪਰਮਾਤਮਾ ਤੋਂ ਦੂਰ ਹੋ ਜਾਂਦੇ ਹਾਂ। ਤੇ ਜਦੋਂ ਸੰਗਤ 'ਚ ਆਉਂਦੇ ਹਾਂ ਫਿਰ ਭੇਦ ਲੱਗਦਾ ਹੈ ਕਿ ਇਸ ਸਰੀਰ ਨੇ ਵੀ ਮਿਟ ਜਾਣਾ ਹੈ, ਇਸ ਰਾਜ ਨੇ ਵੀ ਮਿਟ ਜਾਣਾ ਹੈ, ਇਸ ਰੂਪ ਨੇ ਵੀ ਮਿਟ ਜਾਣਾ ਹੈ, ਇਸ ਜਾਤ ਨੇ ਵੀ ਮਿਟ ਜਾਣਾ ਹੈ, ਇਸ ਜੋਬਨ ਨੇ, ਇਸ ਸਰੀਰ ਨੇ ਵੀ ਮਿਟ ਜਾਣਾ ਹੈ। ਰਹਿਣਾ ਕੀ ਹੈ? ਕੇਵਲ ਤੇ ਕੇਵਲ ਉਸ ਪਰਮਾਤਮਾ ਦਾ ਨਾਮ। ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕੇਵਲ ਉਸ ਪਰਮਾਤਮਾ ਦੇ ਨਾਮ ਨੇ ਰਹਿਣਾ ਹੈ। ਫਿਰ ਇਹ ਸੰਗਤ ਦੇ ਵਿੱਚ ਭੇਦ ਲੱਗਦਾ ਹੈ। ਜੋ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਹਨ, ਸਤ ਸੰਗਤ ਕੈਸੀ ਜਾਣੀਏ ਜਿੱਥੇ ਇੱਕੋ ਨਾਮ ਵਖਾਣੀਏ। ਫਿਰ ਸੰਗਤ ਦੇ ਵਿੱਚ ਨਾਮ ਦਾ ਵਖਿਆਨ ਕੀਤਾ ਜਾਂਦਾ ਹੈ ਕਿ ਕਿਵੇਂ ਸਾਡੀ ਉਸ ਨਾਮ ਨਾਲੋਂ ਲਿਵ ਟੁੱਟੀ ਹੈ ਤੇ ਕਿਵੇਂ ਉਸ ਨਾਮ ਦੇ ਨਾਲ ਅਸੀਂ simran ਕਰ ਕਰਕੇ, ਕਰਮੰਤਰ ਨੂੰ ਦ੍ਰਿੜ ਕਰ ਕਰਕੇ ਲਿਵ ਜੋੜਨੀ ਹੈ। ਉਸ ਨਾਮ ਨਾਲ ਲਿਵ ਤਾਂ ਹੀ ਜੁੜੇਗੀ ਜੇ ਅਸੀਂ ਆਪਦੀ ਮੈਂ ਤੋਂ ਦੂਰ ਹੋਵਾਂਗੇ, ਆਪਦੇ ਆਪ ਨੂੰ ਵੱਡਾ ਕਰਨ ਦੀ ਬਜਾਏ ਨਿਮਰਤਾ ਦੇ ਵਿੱਚ ਜਾਵਾਂਗੇ। ਕਿਉਂਕਿ ਜਿੰਨਾ ਚਿਰ ਅਸੀਂ ਹਉਮੈ ਦੇ ਵਿੱਚ ਰਵਾਂਗੇ, ਉਨਾ ਚਿਰ ਪਰਮਾਤਮਾ ਦੇ ਵਿੱਚ ਸਮਾ ਨਹੀਂ ਸਕਦੇ। ਇਹਦੇ ਵਿੱਚ ਅਸੀਂ ਆਪਦੇ ਆਪ ਨੂੰ ਮਿਟਾਉਣਾ ਹੈ, ਕੁਛ ਪਾਉਣਾ ਨਹੀਂ।
ਮਹਾਰਾਜ ਸੱਚੇ ਪਾਤਸ਼ਾਹ ਕੀ ਸਮਝਾਉਂਦੇ ਹਨ? ਆਪ ਗਵਾਈਐ ਤਾਂ ਸ਼ਉ ਪਾਈਐ, ਅਵਰ ਕੈਸੀ ਚਤੁਰਾਈ। ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਕਿ ਤੁਸੀਂ ਆਪੇ ਨੂੰ ਗਵਾਉਣਾ ਹੈ। ਕਈ ਵਾਰ ਜੀਵ ਗੁਰੂ ਘਰ ਦੇ ਵਿੱਚ ਆ ਕੇ ਵੀ ਆਪਾ ਬਣਾਉਣ ਲੱਗ ਪੈਂਦਾ ਹੈ। ਉਹ ਕਿੱਦਾਂ ਬਣਾਉਂਦਾ ਹੈ ਕਿ ਮੈਂ ਬਹੁਤ ਵੱਡਾ ਸੇਵਾਦਾਰ ਹਾਂ, ਮੈਂ ਬਹੁਤ ਵੱਡਾ ਵਿਦਵਾਨ ਹਾਂ, ਮੈਂ ਬਹੁਤ ਵੱਡਾ ਗਿਆਨੀ ਹਾਂ। ਸੰਸਾਰ ਦਾ ਅਭਿਮਾਨ ਛੱਡਿਆ ਤੇ ਨਿਰੰਕਾਰ ਦੇ ਸ- ਸਤੋਗੁਣੀ ਅਭਿਮਾਨ ਅੰਦਰ ਪਾਲ ਲਿਆ। ਮੈਂ ਬਹੁਤ simran ਕਰਦਾ, ਮੈਂ ਬਹੁਤ ਪਾਠ ਕਰਦਾ, ਮੇਰੇ ਜਿੰਨਾ ਕਿਸੇ ਨੂੰ ਗਿਆਨ ਹੀ ਨਹੀਂ, ਮੇਰੇ ਜਿੰਨੀ ਕਿਸੇ ਦੀ ਅਵਸਥਾ ਹੀ ਨਹੀਂ। ਦੇਖੋ, ਸੰਸਾਰ ਦਾ ਹੰਕਾਰ ਛੱਡਿਆ, ਇੱਧਰਲਾ ਹੰਕਾਰ ਫੜ ਲਿਆ। ਫਿਰ ਵੀ ਇਹ ਵੀ ਬੰਧਨ ਹੀ ਹੈ ਇੱਕ, ਇਹ ਵੀ ਇੱਕ ਹੱਥ ਕੜੀ ਹੈ। ਲੋਹੇ ਦੀ ਲਾ ਕੇ ਅਸੀਂ ਸੋਨੇ ਦੀ ਲਾ ਲਈ, ਇਹ ਵੀ ਰੁਕਾਵਟ ਆ ਰਸਤੇ ਦੇ ਵਿੱਚ। ਸੋ ਕੋਸ਼ਿਸ਼ ਕਰੀਏ ਇਸ ਹਉਮੈ ਤੋਂ ਉੱਪਰ ਉੱਠੀਏ, ਨਿਮਰਤਾ ਦੇ ਵਿੱਚ ਆਈਏ, ਮੈਂ ਮੇਰੀ ਤੋਂ ਉੱਪਰ ਉੱਠੀਏ। ਜਿੰਨਾ ਚਿਰ ਅਸੀਂ ਮੈਂ ਮੇਰੀ ਤੋਂ ਉੱਪਰ ਨਹੀਂ ਉੱਠਦੇ, ਉਨਾ ਚਿਰ ਉਸ ਪਰਮਾਤਮਾ ਦੇ ਵਿੱਚ ਅਸੀਂ ਸਮਾ ਨਹੀਂ ਸਕਦੇ, ਜਿੰਨਾ ਚਿਰ ਸਾਡਾ ਵਜੂਦ ਹੈ। ਜਿਵੇਂ ਜਿਵੇਂ ਅਸੀਂ ਭਗਤੀ ਕਰਾਂਗੇ, ਤਿਵੇਂ ਤਿਵੇਂ ਸਾਡੀ ਹਉਮੈ ਮਿਟਦੀ ਜਾਵੇਗੀ, ਉਸ ਪਰਮਾਤਮਾ ਦੇ ਕਰੀਬ ਹੁੰਦੇ ਜਾਵਾਂਗੇ ਤੇ ਉਸ ਦੇ ਵਿੱਚ ਸਮਾਉਂਦੇ ਜਾਵਾਂਗੇ। ਮਹਾਰਾਜ ਸੱਚੇ ਪਾਤਸ਼ਾਹ ਕੀ ਸਮਝਾਉਂਦੇ ਹਨ? ਹਉਮੈ ਨਾਵੇਂ ਨਾਲ ਵਿਰੋਧ ਹੈ, ਦੋ ਨਾ ਵਸੇ ਇਕ ਠਾਈ। ਹਉਮੈ ਤੇ ਨਾਮ ਇਕੱਠੇ ਨਹੀਂ ਵਸ ਸਕਦੇ, ਇੱਕ ਚੀਜ਼ ਰੱਖਣੀ ਪਵੇਗੀ, ਜਾਂ ਤਾਂ ਨਾਮ ਰੱਖ ਲਈਏ ਤੇ ਜਾਂ ਹਉਮੈ ਰੱਖ ਲਈਏ। ਸੋ ਕੋਸ਼ਿਸ਼ ਕਰੀਏ ਇਸ ਹਉਮੈ ਨੂੰ ਖਤਮ ਕਰੀਏ। ਹਉਮੈ ਮੇਰਾ ਛੱਡ ਤੂੰ, ਗੁਰੂ ਸਾਹਿਬ ਕਹਿੰਦੇ ਇਹਨੂੰ ਛੱਡ ਦੇ। ਜਿਹੜਾ ਤੂੰ ਆਪਦੇ ਆਪ ਨੂੰ ਬਹੁਤ ਵੱਡਾ ਜਾਣਦਾ ਹੈ, ਮੈਂ ਬਹੁਤ ਤਕੜਾ ਹਾਂ, ਉਸ ਉਸ ਚੀਜ਼ ਨੂੰ ਸੁਰਤੀ ਚੋਂ ਬਾਹਰ ਕੱਢ ਦੇ ਤੇ ਬੇਨਤੀਆਂ ਕਰ ਪਰਮਾਤਮਾ ਦੇ ਚਰਨਾਂ ਦੇ ਵਿੱਚ, ਜੋਦੜੀਆਂ ਕਰ। ਬਹੁਤ ਜਨਮ ਵਿਛੜੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹੇ ਰਵਿਦਾਸ ਆਸ ਲਗ ਜੀਵੂੰ, ਚਿਰ ਪਿਓ ਦਰਸ਼ਨ ਪੇਖੇ। ਦੇਖੋ, ਮਸਾਂ ਮੌਕਾ ਮਿਲਿਆ ਹੈ, ਜੇ ਇਸ ਵਾਰ ਮੌਕਾ ਗਵਾ ਲਿਆ, ਫਿਰ ਦੇਖੋ ਜੂਨਾਂ ਦੇ ਵਿੱਚ ਭਟਕਾਂਗੇ, ਚੁਰਾਸੀ ਲੱਖ ਜੂਨ ਆ, ਫਿਰ ਫਿਰ ਪਤਾ ਨਹੀਂ ਕਦੋਂ ਵਾਰੀ ਆਉਣੀ ਹੈ। ਹੋ ਸਕਦਾ ਵਾਰੀ ਆ ਜੇ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਗ ਹੀ ਨਾ ਮਿਲੇ, ਸੱਚੀ ਸੰਗਤ ਹੀ ਨਾ ਮਿਲੇ, ਫਿਰ ਕੀ ਕਰਾਂਗੇ? ਹੁਣ ਤਾਂ ਸਾਰਾ ਕੁਛ ਤਿਆਰ ਕਰਤਾ ਪਰਮਾਤਮਾ ਨੇ, ਭੋਜਨ ਤਿਆਰ ਕਰਤਾ, ਹੁਣ ਅਸੀਂ ਛਕਣਾ ਬਸ। ਹੁਣ ਸਾਨੂੰ ਸਾਰਾ ਭੇਦ ਦੇਤਾ, ਜਿੰਨੇ ਵੀ ਜੀਅ ਬੈਠੇ ਅਸੀਂ ਕਿੰਨੇ ਚਿਰ ਦੇ ਸੰਗਤ ਕਰ ਰਹੇ ਹਾਂ, ਸਾਨੂੰ ਸਾਰਿਆਂ ਨੂੰ ਹੁਣ ਪਤਾ ਹੈ ਇਹ ਗੱਲ ਦਾ ਵੀ simran ਸਾਡੇ ਨਾਲ ਜਾਣਾ। ਪਰ ਸਾਡੇ ਹੱਥ ਲਾਈਟ ਵੀ ਆ, ਅਸੀਂ ਫਿਰ ਵੀ ਖੂਹ 'ਚ ਡਿੱਗਦੇ ਹਾਂ। ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ। ਹੁਣ ਸਾਡੀ ਸਾਰਿਆਂ ਦੀ ਇਹ ਅਵਸਥਾ, ਸਾਨੂੰ ਸਭ ਕੁਛ ਪਤਾ ਹੈ, ਜਾਣ ਬੁੱਝ ਕੇ ਅਸੀਂ ਔਗਣ ਕਰਦੇ ਹਾਂ, ਜਾਣਦੇ ਹੋਏ ਔਗਣ ਕਰਦੇ ਹਾਂ। ਸੋ ਦ੍ਰਿੜ ਨਿ- ਨਿਸ਼ਚਾ ਕਰੋ, ਅੰਦਰ ਪ੍ਰਣ ਕਰਿਆ ਕਰੋ ਵੀ ਇਹ ਕੰਮ ਨਹੀਂ ਕਰਨਾ।
ਹੁਣ ਪਰਮਾਤਮਾ ਦੇ ਲੇਖੇ ਲਾਉਣਾ ਜਨਮ। ਬਹੁਤ ਲਾ ਲਿਆ ਪਰਿਵਾਰ ਦੇ ਲੇਖੇ, ਬਹੁਤ ਲਾ ਲਿਆ ਕਾਰੋਬਾਰ ਦੇ ਲੇਖੇ, ਬਹੁਤ ਲਾ ਲਿਆ ਰਿਸ਼ਤੇਦਾਰ ਦੇ ਲੇਖੇ, ਸੰਸਾਰ ਦੇ ਲੇਖੇ, ਨਹੀਂ, ਹੁਣ ਰੱਬ ਦੇ ਲੇਖੇ ਲਾਉਣਾ। ਵਾਕਈ ਇਹ ਦ੍ਰਿੜ ਕਰ ਲਓ, ਜਿੰਨਾ ਚਿਰ ਇਹ ਗੱਲ ਨੂੰ ਦ੍ਰਿੜ ਨਹੀਂ ਕਰਦੇ ਉਨਾ ਚਿਰ ਮਿਲਾਪ ਨਹੀਂ ਹੋ ਸਕਦਾ। ਤੇ ਜਦੋਂ ਵੀ ਘਰੇ ਤੁਰੇ ਫਿਰਦੇ ਹੋ, ਗੁਰਬਾਣੀ ਗੁਰੂ ਦੀ ਪੰਕਤੀ ਲੈ ਲਿਆ ਕਰੋ। ਦੇਖੋ ਸਾਨੂੰ ਹਦਾਇਤ ਆ ਗੁਰੂ ਸਾਹਿਬ ਦੀ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਤੁਸੀਂ ਪੰਕਤੀ ਵੀ ਗਾ ਕੇ ਦੇਖਿਓ ਦਿਨ, ਜਦੋਂ ਤੁਰੇ ਫਿਰਦੇ ਹੁੰਦੇ ਨਾ, ਮਤਲਬ ਇੱਕ ਚਿੱਤ ਹੋ ਕੇ ਨਹੀਂ ਬੈਠੇ, ਜਦੋਂ ਤਾਂ ਸਮਾਂ ਤੁਹਾਡੇ ਕੋਲੇ ਪ੍ਰੋਪਰ ਚੌਂਕੜਾ ਮਾਰਨ ਦਾ, ਉਦੋਂ ਤਾਂ ਗੁਰਮੰਤਰ ਨੂੰ ਦ੍ਰਿੜ ਕਰੋ। ਜਦੋਂ ਤੁਰੇ ਫਿਰਦੇ ਅੰਦਰ ਜੋਦੜੀਆਂ ਕਰਦੇ ਰਿਹਾ ਕਰੋ, ਅਬ ਕੀ ਬਾਰ ਬਖਸ਼ ਬੰਦੇ ਕੋ ਬੌਰ ਨਾ ਭਵਜਲ ਫੇਰਾ। ਸੁਰਤੀ ਦੇ ਵਿੱਚ ਚੱਲਦਾ ਰਵੇ, ਉਹ ਰੱਬ ਦੇ ਨਾਲ ਗੱਲਾਂ ਚੱਲਦੀਆਂ ਹੀ ਰਹਿਣ। ਜਿਵੇਂ ਸੰਸਾਰ ਦੇ ਨਾਲ ਆਪਾਂ ਬੈਠ ਕੇ ਗੱਲਾਂ ਕਰਦੇ ਆ ਨਾ, ਉਹ ਪ੍ਰਮਾਤਮਾ ਦੇ ਨਾਲ ਗੱਲਾਂ ਹੀ ਕਰਦੇ ਰਿਹਾ ਕਰੋ। ਅਬ ਕੀ ਬਾਰ ਬਖਸ਼ ਬੰਦੇ ਕੋ ਬੌਰ ਨਾ ਭਵਜਲ ਫੇਰਾ। ਬੇਨਤੀਆਂ ਕਰਦੇ ਰਿਹਾ ਕਰੋ, ਵਸ ਮੇਰੇ ਪਿਆਰਿਆ, ਵਸ ਮੇਰੇ ਗੋਬਿੰਦਾ, ਕਰ ਕਰ ਕਿਰਪਾ ਮਨ ਵਸ ਜੀਓ। ਪਰਮਾਤਮਾ ਹੁਣ ਮਨ ਦੇ ਵਿੱਚ ਵਸ ਵੀ ਜਾ, ਕਿਰਪਾ ਕਰ ਦੇ ਮੇਰੇ ਤੇ। ਮੈਂ ਸੰਸਾਰ ਨੂੰ ਵਸਾਈ ਬੈਠਾ, ਪਰਿਵਾਰ ਨੂੰ ਵਸਾਈ ਬੈਠਾ, ਆਪਦੀ ਹਉਮੈ ਨੂੰ ਵਸਾਈ ਬੈਠਾ, ਹੁਣ ਤੂੰ ਵਸ ਜਾ, ਕਿਰਪਾ ਕਰ, ਮੇਰੇ ਵੱਸ ਦਾ ਕੰਮ ਨਹੀਂ। ਜਦੋਂ ਇਸ ਤਰ੍ਹਾਂ ਬੇਨਤੀਆਂ ਜੋਦੜੀਆਂ ਕਰਾਂਗੇ, ਮਿੰਨਤਾਂ ਤਰਲੇ ਕਰਾਂਗੇ, ਫਿਰ ਗੁਰ ਪ੍ਰਸਾਦ ਵਰਤਦਾ ਹੈ। ਦੇਖੋ ਆਪਾਂ ਗੁਰੂ ਘਰ ਦੀ ਮਰਿਆਦਾ ਦੇਖੋ ਕਿੱਡੀ ਸੋਹਣੀ ਹੈ। ਪਹਿਲਾਂ ਗੁਰਬਾਣੀ ਪੜ੍ਹੀ ਜਾਂਦੀ ਹੈ ਨਾ ਜੀ, ਗੁਰਬਾਣੀ ਪੜ੍ਹ ਲਈ, ਉਪਰੰਤ ਅਰਦਾਸ ਕੀਤੀ ਜਾਂਦੀ ਹੈ ਤੇ ਫਿਰ ਪ੍ਰਸ਼ਾਦ ਮਿਲਦਾ ਨਾ ਜੀ ਤੀਜੇ ਸਟੈਪ ਤੇ। ਇਸੇ ਤਰ੍ਹਾਂ ਅਸੀਂ simran ਕਰਨਾ ਹੁੰਦਾ ਹੈ। simran ਕਰਨ ਤੋਂ ਬਾਅਦ ਪਰਮਾਤਮਾ ਦੇ ਚਰਨਾਂ ਵਿੱਚ ਗਾ ਗਾ ਕੇ ਜੋਦੜੀਆਂ ਕਰਨੀਆਂ ਹੁੰਦੀਆਂ ਤੇ ਫਿਰ ਗੁਰ ਪ੍ਰਸਾਦ ਵਰਤਦਾ ਹੈ, ਗੁਰੂ ਦੀ ਕਿਰਪਾ ਵਰਤਦੀ ਹੈ। ਜਦੋਂ ਗੁਰੂ ਦੀ ਕਿਰਪਾ ਵਰਤਦੀ ਹੈ ਤੇ ਫਿਰ ਮਿਲਾਪ ਹੁੰਦਾ ਹੈ। ਗੁਰੂ ਦੀ ਕਿਰਪਾ ਬਿਨਾਂ ਮਿਲਾਪ ਨਹੀਂ ਹੋ ਸਕਦਾ। ਸੋ ਕੋਸ਼ਿਸ਼ ਕਰਿਓ ਜਦੋਂ ਵੀ ਹੁਣ ਪੂਰਾ ਹਫ਼ਤਾ ਅਸੀਂ simran ਵੀ ਕਰਨਾ ਹੈ, ਨਾਲ ਨਾਲ ਗੁਰਬਾਣੀ ਗੁਰੂ ਦੀਆਂ ਕੁਛ ਪੰਕਤੀਆਂ ਕੰਠ ਕਰ ਲਓ ਅਰਦਾਸ ਰੂਪੀ, ਕਿਉਂਕਿ ਗੁਰਬਾਣੀ ਗੁਰੂ 'ਚ ਅਰਦਾਸ ਰੂਪੀ ਬਹੁਤ ਪੰਕਤੀਆਂ ਹਨ। ਉਹਨਾਂ ਨੂੰ ਕੰਠ ਕਰਕੇ ਸੁਰਤੀ ਦੇ ਵਿੱਚ ਉਹਨਾਂ ਨੂੰ, ਸੁਰਤੀ ਨੂੰ ਮਤਲਬ ਵਿਹਲਾ ਨਹੀਂ ਛੱਡਣਾ, ਸੁਰਤੀ ਦੇ ਵਿੱਚ ਅਰਦਾਸ ਕਰਦੇ ਹੀ ਰਹਿਣਾ, ਜੋਦੜੀਆਂ ਕਰਦੇ ਹੀ ਰਹਿਣਾ, ਮਿੰਨਤਾਂ ਤਰਲੇ ਕਰਦੇ ਹੀ ਰਹਿਣਾ। ਸੋ ਇੰਨੀਆਂ ਬੇਨਤੀਆਂ ਕਰਦੇ ਕੋਈ ਅੱਖਰ ਬਾਤ ਘੱਟ ਭੁੱਲ ਚੁੱਕ ਮਾਫ ਕਰਨਾ ਜੀ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਸੰਗਤ ਬਖਸ਼ਣ ਯੋਗ ਹਨ, ਬਖਸ਼ ਲੈਣਾ ਜੀ। ਦਾਸ ਤੁਹਾਡਾ ਬੱਚਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।